ਤਲਵੰਡੀ ਸਾਬੋ ਖੜ੍ਹੇ ਹਾਂ, ਭਾਈ ਡੱਲ ਸਿੰਘ ਗੱਤਕਾ ਅਕੈਡਮੀ ਅਤੇ ਸਟੱਡ ਫਾਰਮ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਗਾ। 10ਵਾਂ ਵਿਰਸਾ ਸੰਭਾਲ ਮਹਾਨ ਗੱਤਕਾ ਕੱਪ 2025 ਕਰਵਾਇਆ ਗਿਆ ਗਾ। ਇਸ ਮੌਕੇ ਖੂਨਦਾਨ ਕੈਂਪ ਲੱਗਿਆ, ਜਿੱਥੇ ਉੱਥੇ ਨਾਲ ਹੀ ਗੁਪਤਾ ਆਈ ਕੇਅਰ ਸੈਂਟਰ ਵੱਲੋਂ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲਾਇਆ ਗਿਆ ਹੈ। ਨਾਲ ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ ਨੇ। ਵੱਖ-ਵੱਖ ਅਕੈਡਮੀਆਂ ਦੀਆਂ ਜਿਹੜੀਆਂ ਗੱਤਕੇ ਦੀਆਂ ਟੀਮਾਂ ਪਹੁੰਚੀਆਂ ਨੇ, ਉਹਨਾਂ ਨੂੰ ਕੱਪ ਦੇ ਕੇ, ਨਾਲ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਸੋ ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਸਿੰਘ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਥੋਂ ਆਇਆਂ ਤੇ ਜੀਓ ਆਇਆਂ ਕਿਹਾ ਜਾਂਦਾ ਹੈ। ਭਾਈ ਭੋਲਾ ਸਿੰਘ ਜੀ, ਇੰਚਾਰਜ ਸਾਹਿਬਾਨ ਧਰਮ ਪ੍ਰਚਾਰ ਦੇ ਹੈੱਡ ਦਫ਼ਤਰ ਦੇ ਜਿਹੜੇ ਭੋਲਾ ਸਿੰਘ ਜੀ, ਉਹਨਾਂ ਨੂੰ ਜੀਓ ਆਇਆਂ ਕਿਹਾ ਜਾਂਦਾ ਜੀ। ਬਾਬਾ ਅਮਨਦੀਪ ਸਿੰਘ ਜੀ ਗਿਆਨੀ ਜੀ, ਜੋ ਬੱਚਿਆਂ ਨੂੰ ਬਹੁਤ ਵੱਡੀ ਸੇਵਾ ਜਿਹੜੀ ਵਿੱਦਿਆ ਦੀ ਉਹ ਦੇ ਰਹੇ ਆ, ਉਹਨਾਂ ਦੇ ਆਉਣ ਤੇ ਜੀਓ ਆਇਆਂ ਆਖਿਆ ਜਾਂਦਾ, ਬਹੁਤ ਬਹੁਤ ਧੰਨਵਾਦ। ਜਥੇਦਾਰ ਬਾਬਾ ਮੇਲਾ ਸਿੰਘ ਜੀ, ਪ੍ਰਚਾਰਕ ਬੁੱਢਾ ਦਲ, ਬਾਬਾ ਗੁਰਵਿੰਦਰ ਸਿੰਘ ਜੀ ਮਾਨਸਾ, ਭਾਈ ਸੁਰਜੀਤ ਸਿੰਘ ਜੀ ਸੀਨੀਵਾਲ, ਜੋ ਬੱਚਿਆਂ ਨੂੰ ਨਿਰੋਲ ਗੁਰਬਾਣੀ ਕੀਰਤਨ ਨਾਲ, ਸਿਮਰਨ ਨਾਲ ਜੋੜਦੇ ਆ, ਬਹੁਤ ਵੱਡਾ ਉਪਰਾਲਾ ਛੀਨੀਵਾਲ ਕਲਾਂ ਦੀ ਸਾਰੀ ਕਮੇਟੀ ਦਾ। ਨਿਰਵਾਣ ਕੀਰਤਨ ਹਰ ਅੰਮ੍ਰਿਤ ਬਾਣੀ ਛੀਨੀਵਾਲ ਕਲਾਂ, ਨਿਰਵਾਣ ਕੀਰਤਨ ਹਰ ਅੰਮ੍ਰਿਤ ਬਾਣੀ ਛੀਨੀਵਾਲ ਕਲਾਂ, ਭਾਈ ਸੁਰਜੀਤ ਸਿੰਘ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਆ, ਉਹਨਾਂ ਨੂੰ ਜੀਓ ਆਖਿਆ ਜਾਂਦਾ, ਬਹੁਤ ਬਹੁਤ ਧੰਨਵਾਦ। ਭਾਈ ਗੁਰਤੇਜ ਸਿੰਘ ਜੀ ਛੀਨੀਵਾਲ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਸ਼ਖਸੀਅਤਾਂ ਅਸੀਂ ਇੱਥੇ ਆਉਣ ਤੇ ਜੀਓ ਆਇਆਂ ਕਿਹਾ ਜਾਂਦਾ ਜੀ। ਹੁਣ ਪੰਜ ਪਿਆਰੇ ਸਾਹਿਬਾਨਾਂ ਦਾ ਸਨਮਾਨ ਕੀਤਾ ਜਾਊਗਾ ਜੀ। ਸੋ ਸੰਗਤਾਂ ਨੂੰ ਬੇਨਤੀ ਹੈ ਜੀ, ਪੰਜ ਪਿਆਰੇ ਸਾਹਿਬਾਨਾਂ ਦਾ ਸਨਮਾਨ ਕੀਤਾ ਜਾਊਗਾ। ਸਾਰੀਆਂ ਸੰਗਤਾਂ ਨੇ ਖੜੇ ਹੋ ਕੇ ਉਹਨਾਂ ਦਾ ਸਤਿਕਾਰ ਕਰਨਾ ਜੀ।
ਗੁਰਸੇਵਕ ਸਿੰਘ ਅੰਮ੍ਰਿਤਸਰ ਸਾਹਿਬ red costume, Harpreet Singh Pathrala blue costume, ਇਹ ਵੀ ਤਿਆਰ ਰਹਿਣ ਜੀ। ਤੇ ਨਾਲ ਹੀ ਬਾਬਾ ਫਤਿਹ ਸਿੰਘ ਗੱਤਕਾ ਅਖਾੜਾ ਤਲਵੰਡੀ ਸਾਬੋ ਜੀ।
ਕਰ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਕਰ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ।
ਜਾਵੇ, ਨਿਹਾਲ ਹੋ ਜਾਵੇ।
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਭਾਵੇ। ਸਤਿ ਸ੍ਰੀ ਅਕਾਲ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਭਾਵੇ। ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਮਨ ਨੂੰ ਭਾਵੇ। ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਭਾਵੇ।
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਬਹੁਤ ਬਹੁਤ ਧੰਨਵਾਦ। ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਪੰਜ ਸਿੰਘ ਸਾਹਿਬਾਨ ਪਹੁੰਚੇ ਨੇ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈਗਾ। ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਖਾਲਸਾ, ਪ੍ਰਧਾਨ ਗੱਤਕਾ ਦਲ ਪੰਜਾਬ।
ਸਰਦਾਰ ਤੇਜਿੰਦਰ ਸਿੰਘ ਜੀ ਪੰਡਾ, ਸਕੱਤਰ ਖੇਡ ਵਿਭਾਗ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਜੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਹਾਂਜੀ ਜਗਪ੍ਰੀਤ ਜੀ।
ਵਾਹਿਗੁਰੂ।
ਨਾਲ ਲੈ ਕੇ ਆਉਣਗੇ ਜੀ, ਜੋ ਅੱਜ ਵਿਸ਼ੇਸ਼ ਤੌਰ ਤੇ ਇਹ ਮਾਝੇ ਦੇ ਵੀਰ ਜਿਹੜੇ ਦਮਦਮਾ ਸਾਹਿਬ ਮਾਲਵੇ ਦੀ ਧਰਤੀ ਤੇ ਪਹੁੰਚੇ ਆ, ਜਿਹੜਾ ਸੋਨੂ ਚੀਮਾ, ਇਹਨਾਂ ਦਾ ਜਿਗਰੀ ਯਾਰ ਜੋ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦੇ ਫਰਜ਼ੰਦ ਵਿਕਰਮ ਚੀਮਾ ਜੀ ਤੇ ਸਮੁੱਚੇ ਜੋ ਮਾਝੇ ਤੋਂ ਵੀਰ ਪਹੁੰਚੇ ਆ, ਇਹ ਸਤਿਕਾਰਤ ਸ਼ਖਸੀਅਤਾਂ ਨੂੰ ਭਾਈ ਡੱਲ ਸਿੰਘ ਗੱਤਕਾ ਅਕੈਡਮੀ ਤੇ ਸਟੱਡ ਫਾਰਮ ਵੱਲੋਂ ਜੀਓ ਆਇਆਂ ਨੂੰ।
ਹੈਲੋ, ਹੈਲੋ।
ਆਓ ਜੀ, ਅੱਜ ਦੀ ਇਸ ਫਾਈਟ ਦੀ ਸ਼ੁਰੂਆਤ ਇਹਨਾਂ
ਭਗਵੰਤੇ ਸੱਜਣ, ਦਰਜਾ ਬਦਰਜਾ ਕਿਹਦਾ ਕਿਹਦਾ ਮੈਂ ਨਾਂ ਲਵਾਂ? ਬਾਈ ਸੁਖਬੀਰ ਸਿੰਘ ਜੀ ਚੱਠਾ, ਸਤਿੰਦਰਪਾਲ ਸਿੰਘ ਜੀ ਪ੍ਰਧਾਨ ਬਾਰ ਐਸੋਸੀਏਸ਼ਨ ਤਲਵੰਡੀ ਸਾਬੋ, ਸੀਨੀਅਰ ਐਡਵੋਕੇਟ। ਪਹਿਲਾਂ ਗੁਪਤਾ ਸਾਹਿਬ ਸੀਨੀਅਰ ਐਡਵੋਕੇਟ, ਉਹ ਹਾਜ਼ਰੀ ਲਵਾ ਕੇ ਗਏ ਆ। ਹੋਰ ਵੀ ਇਹਨਾਂ ਦੀ ਜਿਹੜੀ ਸਮੁੱਚੀ ਟੀਮ ਆ, ਸੈਕਟਰੀ ਸਾਹਿਬ ਸਾਰੇ ਪਹੁੰਚੇ ਨੇ।
ਜਾ ਰਹੇ ਨੇ, ਕਿਸ ਤਰ੍ਹਾਂ ਦੇ ਸਮਾਗਮ ਕੀਤੇ ਜਾ ਰਹੇ ਨੇ, ਕੀ ਮਕਸਦ ਹੈ ਇਹਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਸਾਰੀ ਸੰਗਤ ਨੂੰ। ਸਾਡਾ ਮਕਸਦ ਤਾਂ ਜੀ ਸਿੱਖਾਂ ਦੇ ਬੱਚਿਆਂ ਨੂੰ ਪਤਿਤ ਪੁਣੇ ਵੱਲੋਂ, ਨਸ਼ਿਆਂ ਵੱਲੋਂ ਮੋੜ ਕੇ ਸਿੱਖੀ ਵੱਲ ਮੁੜ ਪਰਿਵਰਤਨ ਕਰਾਉਣ ਦਾ ਜੀ। ਗੱਤਕਾ ਮੁਕਾਬਲੇ ਜੋ ਜੰਗੀ ਜੌਹਰ ਮੁਕਾਬਲੇ ਨੇ, ਜਿਹੜੇ ਸਾਡੇ ਗੁਰੂਆਂ ਪੀਰਾਂ ਦੇ ਜਿਹੜੀ ਰਾਜ ਖਾਲਸੇ ਦੇ ਅਭਿਆਸ ਆ ਜਿਹੜਾ, ਉਹਨੂੰ ਲਗਾਤਾਰ ਜਾਰੀ ਰੱਖਣ ਦੇ ਲਈ ਇਹ ਜਿਹੜਾ ਗੱਤਕਾ ਮੁਕਾਬਲਾ ਕਰਾਇਆ ਜਾ ਰਿਹਾ ਜੀ। ਤੇ ਨਾਲ ਦਸਤਾਰ ਮੁਕਾਬਲੇ, ਦਮਾਲੇ ਮੁਕਾਬਲੇ, ਤਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ, ਅੱਜ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ ਜਾ ਰਿਹਾ, ਤਾਂ ਕਿ ਜਿਹੜੇ ਸਮੁੱਚੇ ਬੱਚੇ ਨੇ ਉਹ ਇਸ ਮੁਕਾਬਲਿਆਂ ਨੂੰ ਦੇਖ ਕੇ ਕਿਸੇ ਨੂੰ ਉਤਸ਼ਾਹ ਜਾਗੇ, ਕੋਈ ਕੇਸ ਰੱਖੇ, ਕੋਈ ਸਿੰਘ ਸਜੇ, ਕੋਈ ਬਾਣੇ ਦੇ ਵਿੱਚ ਆਵੇ, ਤਿਆਰ ਬਰ ਤਿਆਰ ਹੋਵੇ। ਸਾਡੀ ਤਾਂ ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਹੈ ਜੀ ਵੀ ਤਿਆਰ ਬਰ ਤਿਆਰ ਹੋਵੋ ਤੇ ਸਿੰਘ ਸਜੋ, ਅੰਮ੍ਰਿਤ ਛਕੋ ਭਾਈ, ਤੇ ਕੇਸ ਰੱਖੋ, ਕੇਸ ਗੁਰੂ ਕੀ ਮੋਹਰ ਹਨ, ਬਾਣੀ ਬਾਣੇ ਨਾਲ ਜੁੜੋ।
ਕਿੱਥੋਂ ਕਿੱਥੋਂ ਆਏ ਨੇ ਬੱਚੇ, ਕਿੱਥੋਂ ਕਿੱਥੋਂ ਭਾਗ ਲਿਆ, ਟੀਮਾਂ ਵੀ ਕਾਫੀ ਆਈਆਂ ਹੋਈਆਂ।
ਇਸ ਮੁਕਾਬਲੇ ਦੇ ਵਿੱਚ ਲਗਭਗ 25 ਟੀਮਾਂ ਨੇ ਜੀ ਤਾਂ ਭਾਗ ਲਿਆ ਗਾ, ਜਿਹੜੀਆਂ ਸਮੁੱਚੇ ਦੇਸ਼ ਦੇ ਵਿੱਚੋਂ ਟੀਮਾਂ ਆਈਆਂ ਨੇ। ਸਮੁੱਚੇ ਦੇਸ਼ ਦੇ ਵਿੱਚੋਂ ਟੀਮਾਂ ਨੇ ਹਿੱਸਾ ਲਿਆ, ਹਰਿਆਣੇ ਦੇ ਵਿੱਚੋਂ ਵੀ, ਜਿਵੇਂ ਨੀਲੇ ਵਾਲੀ ਪਿੰਡ, ਡੱਬਵਾਲੀ ਤੋਂ, ਟੋਹਾਣੇ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ, ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ ਤੋਂ ਲਗਭਗ ਟੀਮਾਂ ਨੇ ਹਿੱਸਾ ਲਿਆ ਜੀ। ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ ਜੀ। ਹਾਂਜੀ, ਇਹ ਲਗਾਤਾਰ ਜਾਰੀ ਰਹਿਣਗੇ ਜੀ। ਭਾਈ ਡੱਲ ਸਿੰਘ ਗੱਤਕਾ ਅਕੈਡਮੀ ਸਟੱਡ ਫਾਰਮ, ਇਹਨਾਂ ਵੱਲੋਂ ਲਗਾਤਾਰ ਜਿਹੜੇ ਇਹ ਸਮਾਗਮ ਹੈ, ਗੁਰਸਿੱਖੀ ਸਮਾਗਮ ਹੈ, ਇਹ ਲਗਾਤਾਰ ਇਦਾਂ ਹੀ ਜਾਰੀ ਰਹਿਣਗੇ ਜੀ।